ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮਲਕਾਣਾ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਜਿਹੜੀ ਅੱਜ ਕਾਰ ਸੇਵਾ ਸ਼ੁਰੂ ਕੀਤੀ ਆ, ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਬਾਬਾ ਚਰਨਜੀਤ ਸਿੰਘ ਜੀ, ਸਾਡੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੰਗੀ ਸਾਹਿਬ, ਮੈਨੇਜਰ ਸਾਹਿਬ, ਸਮੁੱਚੀ ਟੀਮ ਜਿਨ੍ਹਾਂ ਨੇ ਅੱਜ ਭਾਈ ਇੱਥੇ ਟੱਪਾ ਲਾਇਆ, ਕਾਰ ਸੇਵਾ ਸ਼ੁਰੂ ਹੋਈ ਆ ਤੇ ਮੈਂ ਸੰਗਤਾਂ ਨੂੰ ਵੀ ਵਧਾਈ ਦਿੰਦਾ। ਸੰਗਤਾਂ ਦੀ ਬਹੁਤ ਚਿਰ ਦੀ ਮੰਗ ਸੀ ਵੀ ਸਾਡੇ ਨਗਰ 'ਚ Darbar Sahib ਨਵਾਂ ਬਣੇ ਤੇ ਉਹ ਅੱਜ ਇਹਨਾਂ ਦੀ ਮੰਗ ਪਿੰਡ ਵਾਲਿਆਂ ਦੀ ਪੂਰੀ ਹੋਈ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਹੜੀ ਤੁਹਾਡੀ ਆਪਣੀ ਆ, ਤੁਸੀਂ ਹੁਣ ਦੇਖਿਆ ਹੜ੍ਹਾਂ 'ਚ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਮੀ ਸਾਹਿਬ ਟਰੈਕਟਰ ਲੈ ਕੇ ਹੜ੍ਹਾਂ 'ਚ ਆਪ ਕਿਹੜੇ ਕੋਠੇ ਜਾਂ ਫਸਲਾਂ ਡੁੱਬੀਆਂ ਹੋਈਆਂ ਸੀ ਉੱਥੇ ਬੈਠੇ ਸੀ ਛੱਤਾਂ ਤੇ, ਉਹਨਾਂ ਨੂੰ ਜਾ ਕੇ ਪ੍ਰਸ਼ਾਦਾ ਪਾਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤਾ। ਕਈ ਵਾਰ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਿਨਾਂ ਪੁੱਛੇ ਬਿਨਾਂ ਦੱਸੇ ਕਹਿਣ ਲੱਗ ਜਾਂਦੇ ਹਾਂ ਸ਼੍ਰੋਮਣੀ ਕਮੇਟੀ ਤਾਂ ਕੁਛ ਕਰਦੀ ਨਹੀਂ। ਮੈਂ ਤੁਹਾਨੂੰ ਜਾਣਕਾਰੀ ਦਿੰਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੇ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਸਮੁੱਚੇ ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਆਪਣੀ ਤਨਖਾਹ ਦੋ ਕਰੋੜ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਫੰਡ 'ਚ ਪਾਇਆ। ਤੇ ਤੁਸੀਂ ਦੇਖੋ ਕਦੋਂ ਵੀ ਆਫਤ ਕਿਤੇ ਵੀ ਆ ਸਕਦੀ ਆ, ਸ਼੍ਰੋਮਣੀ ਕਮੇ- ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਆਪਣੀ ਆ। ਅੱਜ ਵੀ ਕਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਇਹ ਪ੍ਰਬੰਧ ਥੱਲੇ ਆ Darbar Sahib. ਮੈਂ ਸਮੁੱਚੀਆਂ ਸੰਗਤਾਂ ਨੂੰ, ਖਾਸ ਕਰਕੇ ਨਗਰ ਵਾਲਿਆਂ ਨੂੰ ਵੀ ਬੇਨਤੀ ਕਰਕੇ ਹਟਿਆ ਵੀ ਆਪਣੇ ਬਜ਼ੁਰਗਾਂ ਨੇ, ਬਾਬਾ ਦੀਪ ਸਿੰਘ ਜੀ ਨੇ, ਮਹਾਂਪੁਰਸ਼ਾਂ ਨੇ ਬਹੁਤ ਵੱਡੀ ਇੱਥੇ ਘਾਲਣਾ ਘਾਲੀ ਆ। ਬਾਬਾ ਦੀਪ ਸਿੰਘ ਉਹਨਾਂ ਟਾਈਮਾਂ 'ਚ ਕਿਹੜਾ ਕੋਈ ਪ੍ਰੈਸਾਂ ਹੁੰਦੀਆਂ ਸੀਗੀਆਂ, ਆਪ ਆਪਣੇ ਹੱਥੀਂ ਗੁੱਟ ਕੇ ਲਿਖਣੇ ਤੇ ਫੇਰ ਕਿਹੜੀਆਂ ਸੰਗਤਾਂ ਨੇ Gurbani ਨਾਲ ਜੁੜਨਾ।
ਜਪਜੀ ਸਾਹਿਬ, ਜਾਪ ਸਾਹਿਬ, ਤਉ ਪ੍ਰਸਾਦ ਸਭੀ ਏਕ ਵਾਚ ਬੇਨਤੀ ਚੌਪਈ ਆਨੰਦ ਸਾਹਿਬ ਦੇ ਆਪ ਉਹਨਾਂ ਨੇ ਆਪਣੇ ਹੱਥੀਂ ਲਿਖ ਲਿਖ ਕੇ ਸੰਗਤਾਂ ਨੂੰ ਵੰਡਣੇ ਤੇ ਆਪ ਉਹਨਾਂ ਨੇ ਭੋਰੇ 'ਚ ਬੈਠ ਕੇ ਤਪੱਸਿਆ ਕਰਨੀ। ਬਾਬਾ ਦੀਪ ਸਿੰਘ ਨੇ ਬਹੁਤ ਤਪੱਸਿਆ ਕੀਤੀ ਆ। ਕਿਹੜੇ ਆਪਣੇ ਇਸ ਨਗਰ ਦੇ ਬਜ਼ੁਰਗ ਸੀਗੇ, ਉਹ ਜਾ ਕੇ ਭਾਈ ਉਹਨਾਂ ਦੀ ਸੰਗਤ ਵੀ ਕਰਦੇ, ਉਹਨਾਂ ਕੋਲੇ ਵੀ ਜਾਂਦੇ। ਉਹਨਾਂ ਸੰਗਤਾਂ ਦਾ ਇਹ ਰੰਗ ਚੜਿਆ ਇਸ ਨਗਰ ਨੂੰ ਕਿ ਮੈਂ ਤਾਂ ਇਹ ਕਹਿਣਾ ਵੀ ਬਾਬਾ ਦੀਪ ਸਿੰਘ ਨੇ ਇਸ ਨਗਰ 'ਚ ਕਿਰਪਾ ਕੀਤੀ ਆ, ਕਿਹੜਾ ਅੱਜ ਆਪਾਂ Darbar Sahib ਦਾ ਇਹ ਨੀਂਹ ਪੱਥਰ ਰੱਖਿਆ। ਮੈਂ ਸਮੁੱਚੀਆਂ ਸੰਗਤਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਖਾਸ ਕਰਕੇ ਬਾਬਾ ਮਹਿੰਦਰ ਸਿੰਘ, ਬਾਬਾ ਬਚਨ ਸਿੰਘ, ਬਾਬਾ ਚਰਨਜੀਤ ਸਿੰਘ ਜੀ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਭਾਈ ਸੇਵਾ ਕਰਨੀ ਆ। ਤੇ ਨਗਰ ਵਾਲਿਆਂ ਨੂੰ ਵੀ ਬੇਨਤੀ ਆ, ਬੀਬੀਆਂ ਨੂੰ ਵੀ ਬੇਨਤੀ ਆ ਵੀ ਵੱਧ ਤੋਂ ਵੱਧ ਭਾਈ ਸੇਵਾ 'ਚ ਹਿੱਸਾ ਪਾਓ। ਕਿਹੜਾ ਤੁਸੀਂ ਸੇਵਾ ਕਰ ਲਓਗੇ, ਇਹ ਸੌ ਸਾਲ ਇਹ Darbar Sahib ਰਹਿਣਾ ਤੇ ਆਪਣੀਆਂ ਆਉਣ ਵਾਲੀਆਂ ਨਸਲਾਂ ਦੇਖਣਗੀਆਂ ਵੀ ਸਾਡੇ ਬਜ਼ੁਰਗਾਂ ਨੇ ਇਹ Darbar Sahib ਬਣਾਇਆ। ਮੈਂ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।